ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਲਾਲੂ ਪ੍ਰਸਾਦ ਤੇ ਉਹਨਾਂ ਦੇ ਬੇਟਿਆਂ ਨੂੰ ਕੋਰਟ ਤੋਂ ਮਿਲੀ ਜ਼ਮਾਨਤ। ਮਨੀ ਲਾਂਡਰਿੰਗ ਮਾਮਲੇ 'ਚ ਦਿੱਤੀ ਗਈ ਜ਼ਮਾਨਤ, ਨਿੱਜੀ ਮੁਚਲਕੇ ਤੇ ਦਿੱਤੀ ਗਈ ਜ਼ਮਾਨਤ। ਆਪ ਸੰਸਦ ਮੈਂਬਰ ਸੰਜੀਵ ਅਰੋੜਾ ਦੇ ਘਰ ਈਡੀ ਦੀ ਛਾਪੇਮਾਰੀ। ਮੋਦੀ ਜੀ ਨੇ ਤੋਤਾ ਮੈਨਾ ਨੂੰ ਫੇਰ ਛੱਡ ਦਿੱਤਾ ਖੁੱਲਾ, ਕਿਹਾ ਮਨੀਸ਼ ਸਿਸੋਦੀਆ ਨੇ। ਲੁਧਿਆਣਾ ਤੇ ਜਲੰਧਰ 'ਚ ਚੱਲ ਰਹੀ ਈਡੀ ਦੀ ਰੇਡ। ਤ੍ਰਿਪੁਤੀ ਨੂੰ ਘਿਓ ਸਪਲਾਈ ਕਰਨ ਵਾਲੀ ਫੈਕਟਰੀ 'ਚ ਛਾਪੇਮਾਰੀ, 2500 ਖਾਲੀ ਟੀਨ ਰੱਖੇ ਮਿਲੇ, ਘਿਓ ਤੇ ਦੁੱਧ ਦੇ ਡੱਬੇ ਕੀਤੇ ਗਏ ਸੀਲ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਦਿੱਲੀ ਦੀ ਇੱਕ ਅਦਾਲਤ ਨੇ ਰਾਸ਼ਟਰੀ ਜਨਤਾ ਦਲ ਮੁਖੀ ਤੇ ਸਾਬਕਾ ਰੇਲ ਮੰਤਰੀ ਲਾਲੂ ਪ੍ਰਸਾਦ ਯਾਦਵ ਤੇ ਉਹਨਾਂ ਦੇ ਬੇਟਿਆਂ ਤੇਜਸਵੀ ਯਾਦਵ ਤੇ ਤੇਜ ਪ੍ਰਤਾਪ ਯਾਦਵ ਨੂੰ ਨੌਕਰੀ ਦੇ ਬਦਲੇ ਜ਼ਮੀਨ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ 'ਚ ਜ਼ਮਾਨਤ ਦੇ ਦਿੱਤੀ ਹੈ। ਵਿਸ਼ੇਸ਼ ਜੱਜ ਵਿਸ਼ਾਲ ਗੋਗਨੇ ਨੇ ਦੋਸ਼ੀਆਂ ਨੂੰ 1 ਲੱਖ ਰੁਪਏ ਦੇ ਨਿੱਜੀ ਮੁਚਲਕੇ ਤੇ ਜ਼ਮਾਨਤ ਦਿੰਦਿਆਂ ਕਿਹਾ ਕਿ ਜਾਂਚ ਦੌਰਾਨ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ। ਅਦਾਲਤ ਵੱਲੋਂ ਪਹਿਲਾਂ ਜਾਰੀ ਕੀਤੇ ਗਏ ਸੰਮਣ ਦੀ ਪਾਲਣਾ ਦੇ ਅਧੀਨ ਦੋਸ਼ੀ ਉਸ ਦੇ ਸਾਹਮਣੇ ਪੇਸ਼ ਹੋਏ। ਜੱਜ ਨੇ ਦੋਸ਼ੀਆਂ ਖਿਲਾਫ ਦਾਖਲ ਪੂਰਕ ਦੋਸ਼ ਪੱਤਰ ਦਾ ਨੋਟਿਸ ਲੈਣ ਤੋਂ ਬਾਅਦ ਸੰਮਨ ਜਾਰੀ ਕੀਤੇ ਨੇ। ਇਨਫੋਰਸਮੈਂਟ ਡਾਇਰੈਕਟੋਰੇਟ ਨੇ 6 ਅਗਸਤ ਨੂੰ ਅਦਾਲਤ ਦੇ ਸਾਹਮਣੇ ਅੰਤਿਮ ਰਿਪੋਰਟ ਦਾਇਰ ਕੀਤੀ ਸੀ। ਈਡੀ ਨੇ ਕੇਂਦਰੀ ਜਾਂਚ ਬਿਊਰੋ ਵੱਲੋਂ ਦਰਜ ਕੀਤੀ ਗਈ ਐਫਆਈਆਰ ਦੇ ਆਧਾਰ ਤੇ ਆਪਣਾ ਮਾਮਲਾ ਦਰਜ ਕੀਤਾ ਹੈ। ਜਾਂਚ ਏਜੰਸੀ ਅਨੁਸਾਰ ਇਹ ਮਾਮਲਾ 2004 ਤੋਂ 2009 ਤੱਕ ਰੇਲ ਮੰਤਰੀ ਵਜੋਂ ਲਾਲੂ ਦੇ ਕਾਰਜਕਾਲ ਦੌਰਾਨ ਮੱਧ ਪ੍ਰਦੇਸ਼ ਦੇ ਜਬਲਪੁਰ 'ਚ ਰੇਲਵੇ ਦੇ ਪੱਛਮ ਮੱਧ ਜ਼ੋਨ 'ਚ ਗਰੁੱਪ ਡੀ 'ਚ ਹੋਈਆਂ ਭਰਤੀਆਂ ਨਾਲ ਜੁੜਿਆ ਹੋਇਆ। ਦੋਸ਼ ਹੈ ਕਿ ਰੇਲਵੇ 'ਚ ਭਰਤੀ ਹੋਣ ਵਾਲੇ ਲੋਕਾਂ ਨੇ ਨੌਕਰੀ ਦੇ ਬਦਲੇ ਲਾਲੂ ਦੇ ਪਰਿਵਾਰ ਦੇ ਮੈਂਬਰਾਂ ਤੇ ਸਹਿਯੋਗੀਆਂ ਨੂੰ ਤੋਹਫੇ ਵਜੋਂ ਜ਼ਮੀਨ ਦਿੱਤੀ ਸੀ। ਇਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਨੇ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਦੇ ਘਰ ਛਾਪਾ ਮਾਰਿਆ। ਇਸ ਰੇਡ ਨੂੰ ਲੈ ਕੇ ਆਪ ਦੇ ਆਗੂ ਮਨੀਸ਼ ਸਿਸੋਦੀਆ ਦਾ ਬਿਆਨ ਸਾਹਮਣੇ ਆਇਆ। ਮਨੀਸ਼ ਸਿਸੋਦੀਆ ਨੇ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਦਿਆਂ ਕਿਹਾ ਹੈ ਕਿ ਮੋਦੀ ਜੀ ਨੇ ਇੱਕ ਵਾਰ ਫੇਰ ਤੋਂ ਆਪਣੇ ਤੋਤਾ ਮੈਨਾ ਖੁੱਲੇ ਛੱਡ ਦਿੱਤੇ ਨੇ ਤੇ ਇਸ ਰੇਡ ਨੂੰ ਲੈ ਕੇ ਉਹਨਾਂ ਇਸ ਨੂੰ ਰਾਜਨੀਤੀ ਵੀ ਕਰਾਰ ਦਿੱਤਾ ਹੈ।
ਦਿੱਲੀ 'ਚ ਲੰਘੀ 2 ਅਕਤੂਬਰ ਨੂੰ ਲਗਭਗ 5000 ਕਰੋੜ ਦੇ ਨਸ਼ੀਲੇ ਪਦਾਰਥ ਫੜੇ ਜਾਣ ਤੋਂ ਬਾਅਦ ਭੋਪਾਲ 'ਚ ਵੱਡੀ ਬਰਾਮਦਗੀ ਹੋਈ ਹੈ। ਨਾਰਕੋਟਿਕਸ ਕੰਟਰੋਲ ਬਿਊਰੋ ਤੇ ਗੁਜਰਾਤ ਏਟੀਐਸ ਨੇ ਬਗਰੌਦਾ ਉਦਯੋਗਿਕ ਖੇਤਰ 'ਚ ਬੰਦ ਪਈ ਫੈਕਟਰੀ 'ਚੋਂ ਨਸ਼ੀਲਾ ਡਰੱਗ ਐਮਡੀ ਬਣਾਉਣ ਦਾ ਕਾਰਖਾਨਾ ਫੜਿਆ ਹੈ ਤੇ ਉੱਥੋਂ ਡਰੱਗ ਤੇ ਇਸ ਨੂੰ ਬਣਾਉਣ ਵਿੱਚ ਇਸਤੇਮਾਲ ਹੋਣ ਵਾਲਾ ਕੱਚਾ ਮਾਲ ਵੀ ਜ਼ਬਤ ਕੀਤਾ। ਛਾਪੇ 'ਚ 907 ਕਿਲੋ ਐਮਡੀ ਡਰੱਗ ਠੋਸ ਤੇ ਤਰਲ ਰੂਪ 'ਚ ਮਿਲਿਆ ਹੈ। ਮੌਕੇ ਤੋਂ ਨਾਸਿਕ ਦੇ ਸਾਨੀਆਲ ਬਾਣੇ ਤੇ ਭੋਪਾਲ ਦੇ ਕੋਟਰਾ ਸੁਲਤਾਨਾਬਾਦ ਨਿਵਾਸੀ ਅਮਿਤ ਪ੍ਰਕਾਸ਼ ਚਤੁਰਵੇਦੀ ਨੂੰ ਡਰੱਗ ਬਣਾਉਂਦੇ ਹੋਏ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਏਟੀਐਸ ਗੁਜਰਾਤ ਲੈ ਗਈ ਹੈ। ਗੁਜਰਾਤ ਦੇ ਗ੍ਰਹਿ ਰਾਜ ਮੰਤਰੀ ਹਰਸ਼ ਸੰਘਵੀ ਨੇ ਐਕਸ ਤੇ ਪੋਸਟ ਕਰਕੇ ਕਿਹਾ ਹੈ ਕਿ ਏਟੀਐਸ ਤੇ ਐਨਸੀਬੀ ਨੇ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਕਰਕੇ ਡਰੱਗ ਤੇ ਇਸ ਨੂੰ ਬਣਾਉਣ ਦੀ ਸਮੱਗਰੀ ਜ਼ਬਤ ਕੀਤੀ ਹੈ, ਜਿਸ ਦੀ ਕੀਮਤ 1814 ਕਰੋੜ ਹੈ। ਹਰਿਦੁਆਰ 'ਚ ਸਥਿਤ Bhole Baba organic dairy milk private limited ਤੋਂ ਤ੍ਰਿਮਾਲਾ ਤ੍ਰਿਪਤੀ ਦੇਵਸਥਾਨਮ ਨੂੰ ਲੱਡੂ ਪ੍ਰਸਾਦਮ ਬਣਾਉਣ ਲਈ ਘਿਓ ਸਪਲਾਈ ਹੋਣ ਦੀ ਗੱਲ ਸਾਹਮਣੇ ਆਉਣ ਤੋਂ ਬਾਅਦ ਉੱਤਰਾਖੰਡ ਦਾ ਖੁਰਾਕ ਸੁਰੱਖਿਆ ਵਿਭਾਗ ਹਰਕਤ 'ਚ ਆਇਆ। ਵਿਭਾਗ ਦੀ ਟੀਮ ਨੇ ਫੈਕਟਰੀ ਦੇ ਵਿੱਚ ਛਾਪਾ ਮਾਰਿਆ। ਇਸ ਦੌਰਾਨ ਪਤਾ ਲੱਗਿਆ ਕਿ ਫੈਕਟਰੀ ਵਿੱਚ ਇੱਕ ਮਹੀਨੇ ਤੋਂ ਉਤਪਾਦਨ ਨਹੀਂ ਹੋ ਰਿਹਾ। ਇਸ ਦੌਰਾਨ ਉੱਥੇ ਕਰੀਬ 2500 ਖਾਲੀ ਟੀਨ ਵੀ ਮਿਲੇ ਨੇ। ਘਿਓ, ਦੁੱਧ ਦੇ ਕੁਝ ਰੈਪਰ ਤੇ ਗੱਤੇ ਦੇ ਡੱਬੇ ਮਿਲਣ ਤੇ ਉਹਨਾਂ ਨੂੰ ਸੀਲ ਕੀਤਾ ਗਿਆ। ਮੌਕੇ ਤੇ ਫੈਕਟਰੀ ਮੈਨੇਜਮੈਂਟ ਦਾ ਕੋਈ ਜ਼ਿੰਮੇਵਾਰ ਅਧਿਕਾਰੀ, ਲਾਇਸੈਂਸ ਧਾਰਕ ਤੇ ਲੈਬ ਟੈਕਨੀਸ਼ੀਅਨ ਨਹੀਂ ਮਿਲਿਆ। ਖੁਰਾਕ ਸੁਰੱਖਿਆ ਵਿਭਾਗ ਦੀ ਟੀਮ ਨੂੰ ਮੌਕੇ ਤੇ ਸਿਰਫ ਚੌਕੀਦਾਰ ਸਮੇਤ 5 ਲੋਕ ਮਿਲੇ ਨੇ। ਪੁੱਛਗਿੱਛ 'ਚ ਪਤਾ ਲੱਗਿਆ ਕਿ ਇੱਕ ਮਹੀਨੇ ਤੋਂ ਉਤਪਾਦਨ ਬੰਦ ਹੈ। ਟੀਮ ਨੇ ਜ਼ਿੰਮੇਵਾਰ ਅਧਿਕਾਰੀਆਂ ਨਾਲ ਫੋਨ ਤੇ ਗੱਲ ਕੀਤੀ, ਪਰ ਉਹਨਾਂ ਦੇ ਫੋਨ ਬੰਦ ਮਿਲੇ। ਮੈਨੇਜਰ ਨਾਲ ਸੰਪਰਕ ਹੋਇਆ ਤਾਂ ਉਸਨੇ ਆਉਣ ਤੋਂ ਅਸਮਰਥਤਾ ਪ੍ਰਗਟਾਈ। ਹਾਲਾਂਕਿ ਉਸਨੇ ਕਿਹਾ ਕਿ ਉਹਨਾਂ ਦਾ ਘਿਓ ਰਾਜਸਥਾਨ, ਗੁਜਰਾਤ ਤੇ ਦਿੱਲੀ ਭੇਜਿਆ ਜਾਂਦਾ ਹੈ। ਭਾਰਤੀ ਹਵਾਈ ਸੈਨਾ ਵੱਲੋਂ ਰੇਤਲੇ ਮਰੀਨਾ ਬੀਚ ਤੇ ਆਯੋਜਿਤ ਕੀਤਾ ਗਿਆ ਏਅਰ ਸ਼ੋਅ ਕਾਫੀ ਮਸ਼ਹੂਰ ਹੋਇਆ ਸੀ, ਪਰ ਇਸ ਨੂੰ ਖੂਬਸੂਰਤ ਬੀਚ ਤੇ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋਏ ਲੋਕਾਂ ਨੂੰ ਪ੍ਰੋਗਰਾਮ ਤੋਂ ਬਾਅਦ ਘਰ ਪਰਤਣਾ ਕਾਫੀ ਔਖਾ ਲੱਗਿਆ। ਪੁਲਿਸ ਨੇ ਦੱਸਿਆ ਕਿ 2 ਲੋਕ ਬਿਮਾਰ ਹੋ ਗਏ, ਉਹਨਾਂ ਦੀ ਮੌਤ ਹੋ ਗਈ ਹੈ। ਮਰੀਨਾ ਦੇ ਨੇੜੇ ਚਿੰਤਾਦਰੀ ਪੇਟ ਨੂੰ ਜੋੜਨ ਵਾਲੇ ਸਭ ਤੋਂ ਨਜ਼ਦੀਕੀ ਜੰਕਸ਼ਨ ਵੇਲਾਚੇਰੀ ਸਥਿਤ ਲਾਈਟ ਹਾਊਸ ਮੈਟਰੋ ਸਟੇਸ਼ਨ ਤੇ ਚੇਨਈ MRTS railway station ਤੇ ਸੈਂਕੜੇ ਲੋਕ ਇਕੱਠੇ ਹੋਏ। ਕਈ ਲੋਕ ਪਲੇਟਫਾਰਮ ਤੇ ਖੜੇ ਹੋਣ ਲਈ ਵੀ ਕਈਆਂ ਕੋਲ ਜਗ੍ਹਾ ਨਹੀਂ ਸੀ। ਇਸ ਦੇ ਬਾਵਜੂਦ ਬਹੁਤ ਸਾਰੇ ਲੋਕਾਂ ਨੇ ਯਾਤਰਾ ਕਰਨ ਦਾ ਜੋਖਿਮ ਲਿਆ, ਜਦੋਂ ਕਿ ਕਈਆਂ ਨੇ ਰੇਲ ਗੱਡੀਆਂ ਨੂੰ ਖੁੰਝਾਇਆ ਹੈ। ਨੇਤਾ AWK Palaniswami ਨੇ ਘਟਨਾ ਤੇ ਪੋਸਟ ਕੀਤਾ ਹੈ। ਭਾਰਤੀ ਹਵਾਈ ਸੈਨਾ ਦੇ 92ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਹਵਾਈ ਸੈਨਾ ਦੀ ਸ਼ਕਤੀ ਦਾ ਜਸ਼ਨ ਮਨਾਉਣ ਲਈ ਅੱਜ ਚੇਨਈ 'ਚ ਇੱਕ ਹਵਾਈ ਸਾਹਸ ਪ੍ਰੋਗਰਾਮ ਦਾ ਆਯੋਜਨ ਸੀ। ਕਿਉਂਕਿ ਇਸ ਦਾ ਨੋਟੀਫਿਕੇਸ਼ਨ ਪਹਿਲਾਂ ਹੀ ਪ੍ਰਕਾਸ਼ਿਤ ਕੀਤਾ ਗਿਆ ਸੀ, ਜਾਣਦੇ ਹੋਏ ਕਿ ਲੱਖਾਂ ਲੋਕ ਇਸ 'ਚ ਹਿੱਸਾ ਲੈਣ ਲਈ ਆਉਣਗੇ, ਤਾਮਿਲਨਾਡੂ ਸਰਕਾਰ ਨੇ ਕਿਹਾ ਹੈ ਕਿ ਆਵਾਜਾਈ ਤੇ ਬੁਨਿਆਦੀ ਢਾਂਚੇ ਲਈ ਪ੍ਰਬੰਧ ਕੀਤੇ ਗਏ ਨੇ।
ਕਪੂਰਥਲਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਜਲੰਧਰ ਰੋਡ ਸਥਿਤ MIC mobile showroom ਤੇ ਬਾਈਕ ਸਵਾਰ ਨੌਜਵਾਨਾਂ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਨੇ। ਹਮਲੇ 'ਚ ਸ਼ੋਰੂਮ ਮਾਲਕ ਵਾਲ-ਵਾਲ ਬਚ ਗਏ ਨੇ। ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੋਰੂਮ ਮਾਲਕ ਨਰੇਸ਼ ਮਲਹੋਤਰਾ ਨੇ ਦੱਸਿਆ ਕਿ ਸਵੇਰੇ 10 ਵਜੇ ਬਾਈਕ ਤੇ ਸਵਾਰ ਹੋ ਕੇ ਦੋ ਨੌਜਵਾਨ ਆਏ। ਅਜੇ ਸ਼ੋਰੂਮ ਖੁੱਲਿਆ ਹੀ ਸੀ ਕਿ ਦੋਵਾਂ ਨੇ ਫਾਇਰਿੰਗ ਕਰਨੀ ਸ਼ੁਰੂ ਕੀਤੀ। ਸ਼ੋਰੂਮ ਦੇ ਸਾਰੇ ਸ਼ੀਸ਼ੇ ਟੁੱਟ ਗਏ ਨੇ। ਉਹਨਾਂ ਨੇ ਬੜੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ।
ਮੈਂ ਭਾਜੀ ਮੇਰਾ ਨਾਮ ਗਗਨਦੀਪ ਹੈ, ਮੈਂ ਸ਼ੋਰੂਮ ਦਾ ਸਟੋਰ ਮੈਨੇਜਰ ਹਾਂ। ਅੱਜ ਸਵੇਰੇ ਮਾਰਨਿੰਗ ਡੇਲੀ ਰੂਟੀਨ ਦੀ ਤਰ੍ਹਾਂ 9 9:30 ਅਸੀਂ ਸ਼ੋਰੂਮ ਓਪਨ ਕੀਤਾ ਔਰ ਕੋਈ ਨੀਅਰ ਅਬਾਊਟ 10 ਵਜੇ ਦੇ ਕਰੀਬ, 9:45, 10 ਦੇ ਕਰੀਬ ਸੀਗੇ ਜੀ, ਦੋ ਅਣਜਾਣ ਵਿਅਕਤੀ ਸੀਗੇ ਜਿਨ੍ਹਾਂ ਦੇ ਰੁਮਾਲ ਬੰਨੇ ਹੋਏ ਸੀ ਫੇਸ ਤੇ ਔਰ ਬਾਹਰ ਸ਼ਾਪ ਦੇ ਬਾਹਰ ਆਏ ਔਰ ਆਪਣਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ 'ਚ ਲਗਭਗ 8-9 ਫਾਇਰਿੰਗ ਉਹਨਾਂ ਨੇ ਕੀਤੀ ਸ਼ੀਸ਼ਿਆਂ ਦੇ ਉੱਪਰ ਔਰ ਜਿਹਦੇ 'ਚ ਇੱਕ ਫਾਇਰਿੰਗ ਅੰਦਰ ਵੀ ਆਈ ਹੈ। ਤੇ ਹਜੇ ਤੱਕ ਨਾਲ ਇਨਫੋਰਮੇਸ਼ਨ ਅਸੀਂ ਸਾਰਿਆਂ ਨੇ ਪਿੱਛੇ ਵੀ ਥੋੜੇ ਭੱਜੇ ਆ ਮੁੰਡੇ, ਪਰ ਉਹ ਨਿਕਲ ਗਏ ਉਹ, ਤੇ ਬਾਕੀ ਸਭ ਠੀਕ ਹੈਗਾ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਸ਼ੀਸ਼ੇ ਵਗੈਰਾ ਸਾਰੇ ਬ੍ਰੇਕ ਹੋਏ ਆ, ਉਹ ਤੁਸੀਂ ਦੇਖ ਹੀ ਸਕਦੇ ਹੋ ਇੱਥੇ। ਹਾਂਜੀ।
ਤੇ ਆਪਣੇ ਮੋਟਰਸਾਈਕਲ ਤੇ ਉੱਪਰ ਆਏ ਸੀ?
ਮੋਟਰਸਾਈਕਲ ਸਪਲੈਂਡਰ ਤੇ ਜੀ।
ਅੱਛਾ, ਸਪਲੈਂਡਰ ਤੇ ਆਏ ਸੀ।
ਹਾਂਜੀ।
ਕੀ ਉਸ ਤੋਂ ਬਾਅਦ ਇਹਨੇ ਜੋ ਫਾਇਰ ਕਰਕੇ ਗਏ ਆ, ਕੋਈ ਪਰਚੀ ਵੀ ਅੰਦਰ ਸੁੱਟ ਕੇ ਗਏ ਆ?
ਉਹ ਸਰ ਪਰਚੀ ਵਗੈਰਾ ਸੁੱਟ ਕੇ ਗਏ ਆ, ਕਿਉਂਕਿ ਸਾਨੂੰ ਤੇ ਅਫਰਾ ਤਫਰੀ ਬਹੁਤ ਪੈ ਗਈ, ਅਸੀਂ ਉੱਧਰ ਉੱਧਰ ਭੱਜੇ ਤੇ ਆਉਣ ਦੇ ਮੌਕੇ ਜਿੱਦਾਂ ਹੀ ਪੁਲਿਸ ਆਈ ਹੈ ਤੇ ਉਹਨਾਂ ਨੇ ਬਰਾਮਦ ਕਰ ਲਈ ਉਹ ਪਰਚੀ।
ਤੇ ਤੁਹਾਨੂੰ ਲੱਗਦਾ ਕਿ ਪਹਿਲੇ ਕਿਤੇ ਇਹਨਾਂ ਨੇ ਰੇਕੀ ਰੂਕੀ ਕੀਤੀ ਹੋਵੇ ਆ ਕੇ?
ਨਹੀਂ ਸਰ, ਕਦੀ ਅੱਜ ਤੱਕ ਕੋਈ ਇਦਾਂ ਦੀ ਕਾਲ ਨਹੀਂ ਆਈ, ਕਦੀ ਇਦਾਂ ਦਾ ਕੁਝ ਹੋਇਆ ਨਹੀਂ, ਤੇ ਪਰ ਪਤਾ ਨਹੀਂ ਲੱਗਾ ਕਿ ਕੌਣ ਸੀਗੇ।
ਕੋਈ ਜਿਹੜੇ ਓਨਰ ਨੇ ਇੱਥੇ ਦੇ, ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ?
ਹਾਂਜੀ। ਨਾ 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 ਸਰ, ਓਨਰ ਬਾਰੇ ਤੁਸੀਂ ਜਾਣਦੇ ਹੀ ਹੋ, ਉਹ ਨਿਹਾਇਤ ਹੀ ਸ਼ਰੀਫ ਔਰ ਹਮੇਸ਼ਾ ਸਭ ਦੀ ਹੈਲਪ ਕਰਨ ਵਾਲੇ ਇਨਸਾਨ ਆ ਉਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮਿੱਕ ਦਾ ਔਰ ਸਾਰੀ ਫੈਮਿਲੀ ਦਾ ਉਹਨਾਂ ਦਾ। ਤੇ ਇਦਾਂ ਦਾ ਅੱਜ ਤੱਕ ਨਾ ਕਦੀ ਕਾਲ ਆਈ ਹੈ ਔਰ ਨਾ ਹੀ ਕਦੀ ਕਿਸੇ ਨੇ ਕੋਈ, ਮੈਨੂੰ ਵੀ 8 ਸਾਲ ਹੋ ਗਏ ਆ ਜੀ ਇੱਥੇ, ਕਦੀ ਕੋਈ ਕਾਲ, ਕਦੀ ਕੋਈ ਕੁਛ ਨਹੀਂ ਆਇਆ।
ਸੀਸੀ ਕੈਮਰੇ ਵਿੱਚ।
ਹਾਂਜੀ,
ਅੱਜ ਮਿਕ ਮੋਬਾਈਲ ਹਾਊਸ ਦੇ ਬਾਹਰ ਫਾਇਰਿੰਗ ਜਿਹੜੀ ਕੀਤੀ ਗਈ ਹੈ, ਕੀ ਮਾਮਲਾ ਸਰ?
ਇੱਥੇ ਸਵੇਰੇ 10 ਕੁ ਵਜੇ ਦੇ ਕਰੀਬ ਦੋ ਲੜਕੇ ਆਏ ਆ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਔਰ ਇਹਦੀ ਫੁਟੇਜ ਜਿਹੜੀ ਆ ਅਸੀਂ ਉਹ ਚੈੱਕ ਕੀਤੀ ਹੈਗੀ, ਜਿਹਦੇ ਆਧਾਰ 'ਤੇ ਅਸੀਂ ਕੇਸ ਰਜਿਸਟਰ ਜਿਹੜਾ ਉਹ ਕਰ ਰਹੇ ਹਾਂ ਇਹਨਾਂ ਦੇ ਬਿਆਨਾਂ ਦੇ ਆਧਾਰ 'ਤੇ, ਤੇ ਬਾਕੀ ਇਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਕੇਸ ਰਜਿਸਟਰ ਕਰਨ ਤੋਂ ਬਾਅਦ ਜੋ ਗੱਲਬਾਤ ਸਾਹਮਣੇ ਆਏਗੀ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
Sir, ਕਿੰਨੇ ਰਾਉਂਡ ਫਾਇਰ ਹੋਏ ਆ ਜੀ?
ਇਹ ਕਰੀਬ 14-15 ਦੇ ਰਾਊਂਡ ਲੱਗਦਾ ਹੈਗਾ ਜਿਹੜੇ ਫਾਇਰ ਹੋਏ ਆ, 32 ਬੋਰ ਦੇ ਹੈਗੇ ਆ।
ਇੰਜਰੀ ਤੇ ਨਹੀਂ ਕੋਈ?
ਨਹੀਂ, ਕੋਈ ਇੰਜਰੀ ਨਹੀਂ
ਸਰ, ਇਹ ਵੀ ਪਤਾ ਲੱਗਾ ਕੋਈ ਲੈਟਰ ਦੇ ਕੇ ਗਏ ਆ, ਕੋਈ ਧਮਕੀ ਭਰਿਆ ਪੱਤਰ?
ਹੈ। ਇੱਕ ਲੈਟਰ ਵੀ ਦੇ ਕੇ ਗਏ ਆ। ਪਹਿਲਾਂ ਕੋਈ ਇਹਨਾਂ ਨੂੰ ਕਾਲ ਵਗੈਰਾ ਨਹੀਂ ਆਈ ਇਹਨਾਂ ਦੇ ਦੱਸਣ ਦੇ ਮੁਤਾਬਕ। ਅੱਜ ਹੀ ਇੱਕ ਚਿੱਠੀ ਵੀ ਦੇ ਕੇ ਗਏ ਜਿੱਥੇ ਇੱਕ ਨਾਮ ਲਿਖਿਆ ਹੋਇਆ ਹੈ ਕਿਸੇ ਦਾ, ਉਹਨੂੰ ਵੀ ਅਸੀਂ ਇਹਦੇ ਮੁਕੱਦਮੇ 'ਚ ਇਨਵੈਸਟੀਗੇਟ ਕਰਾਂਗੇ।
ਕੋਈ ਫਿਰੌਤੀ ਦੀ ਮੰਗ ਆ ਚਿੱਠੀ 'ਚ ਜੀ?
ਨਹੀਂ, ਕੁਛ ਲਿਖਿਆ ਨਹੀਂ, ਨਾਮ ਲਿਖਿਆ ਬੰਦੇ ਦਾ ਜਿਹਦਾ ਹੈਗਾ, ਤੇ ਉਹਨੂੰ ਇਹਦੇ ਵਿੱਚ ਲਿਆ ਕੇ ਤਫਤੀਸ਼ ਵਿੱਚ ਉਹਨੂੰ ਵੀ ਇਨਵੈਸਟੀਗੇਟ ਕਰਾਂਗੇ।
ਰੋਜ਼ੀ ਰੋਟੀ ਖਾਤਰ ਵਿਦੇਸ਼ ਇਟਲੀ ਗਏ ਜ਼ਿਲ੍ਹਾ ਕਪੂਰਥਲਾ ਦੇ ਕਸਬਾ ਨਡਾਲਾ ਦੇ ਨੌਜਵਾਨ ਮਨਜੀਤ ਸਿੰਘ ਉਰਫ ਪੱਪੂ ਪੁੱਤਰ ਲੇਟ ਬਲਕਾਰ ਸਿੰਘ ਦੀ ਇਟਲੀ ਵਿਖੇ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਭਾਵੁਕ ਹੁੰਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿਛਲੇ 2-2.5 ਮਹੀਨਿਆਂ ਤੋਂ ਉਹਨਾਂ ਦੀ ਆਪਣੇ ਪੁੱਤ ਨਾਲ ਫੋਨ ਤੇ ਕੋਈ ਗੱਲ ਨਹੀਂ ਹੋ ਪਾ ਰਹੀ ਤੇ ਅੱਜ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਉਸ ਦੀ ਤਕਰੀਬਨ 2 ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਇਟਲੀ ਵਸਦੇ ਸਮਾਜ ਸੇਵੀ ਪੰਜਾਬੀਆਂ ਨੇ ਉਸ ਦੀ ਮ੍ਰਿਤਕ ਦੇਹ ਸੰਭਾਲ ਕੇ ਇਸ ਦੇ ਵਾਰਸਾਂ ਦੇ ਭਾਲ ਲਈ ਸੋਸ਼ਲ ਮੀਡੀਆ ਤੇ ਅਪੀਲ ਵੀ ਕੀਤੀ ਸੀ, ਪਰੰਤੂ ਇੱਕ ਮਹੀਨਾ ਉਡੀਕ ਕੇ ਕੁਝ ਸਮਾਜ ਸੇਵੀ ਨੇ ਇਟਲੀ ਵਿੱਚ ਹੀ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ।
ਆਪਣੇ ਵੀਰ ਜੀ ਲੱਗਦੇ ਸੀ ਸਾਡੇ ਚਾਚਾ,
ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਕਿ ਉਸ ਦੇ ਮੌਤ ਦੇ ਕਾਰਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਇੱਥੇ ਦੱਸ ਦਈਏ ਕਿ ਇੱਥੇ ਪੰਜਾਬ 'ਚ ਮਨਜੀਤ ਹੀ ਬਜ਼ੁਰਗ ਮਾਂ ਦਾ ਸਹਾਰਾ।
ਆਪਣੇ ਵੀਰ ਜੀ ਲੱਗਦੇ ਸੀ, ਸਾਡੇ ਚਾਚਾ ਜੀ ਦੇ ਬੇਟੇ ਸੀ ਤੇ ਇਟਲੀ ਗਏ ਸੀ ਆਪਣੀ ਰੋਜੀ ਰੋਟੀ ਵਾਸਤੇ। ਜਿੱਦਾਂ ਹੁਣ ਪਰਿਵਾਰ ਦੇ ਪਿੱਛੇ ਸਾਡੀ ਚਾਚੀ ਲੱਗਦੀ ਆ, ਠੀਕ ਹੈ ਜੀ। ਤੇ ਉਹਨਾਂ ਦੇ ਗਾਂਹ ਉਹਨਾਂ ਦੇ ਪੋਤਰੇ ਦੋ, ਇੱਕ ਬੇਟੀ ਏ ਪੋਤਰੀ ਤੇ ਇੱਕ ਪੋਤਰਾ ਵਾ। ਤੇ 5 ਸਾਲ ਹੋ ਗਏ ਸੀ ਸਾਡੇ ਵੀਰ ਜੀ ਨੂੰ ਗਏ ਨੂੰ, ਸਾਡੇ ਚਾਚਾ ਜੀ ਦੇ ਬੇਟੇ। ਪਿੱਛੇ ਜੀ ਥੋੜਾ ਸਮਾਂ ਹੀ ਹੋਇਆ ਸਾਡੇ ਚਾਚਾ ਜੀ ਦਾ ਸਵਰਗਵਾਸ ਹੋ ਗਿਆ। ਉਸ ਤੋਂ ਬਾਅਦ ਜਿਹੜਾ ਕਮਾਈ ਦਾ ਜਿਹੜਾ ਸਾਧਨ ਸੀ ਵੀਰ ਜੀ, ਉਹ ਸਾਡੇ ਇਹ ਵੀਰ ਹੀ ਸਾਡੇ ਜਿਹੜੇ ਬਾਹਰ ਜਿਹੜੇ ਮਨਜੀਤ ਸਿੰਘ ਜੀ, ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਗਏ ਸੀ। ਤੇ ਪਤਾ ਇਦਾਂ ਲੱਗਾ ਜੀ, ਸਾਡੇ ਭੈਣ ਸਾਡੀ ਜਿਹੜੀ ਪਿੰਡ ਹਬੀਬਵਾਲ ਦੇ ਵਿੱਚ ਵਿਆਹੀ ਹੈ ਤੇ ਉਹਨਾਂ ਨੂੰ ਕੋਈ ਕਿਸੇ ਨੇ ਵੀਡੀਓ ਪਾਈ ਸੀ ਬਾਹਰੋਂ ਟਿਕਟੋਕ ਤੇ, ਤੇ ਉਦੋਂ ਪਤਾ ਲੱਗਾ, ਨਹੀਂ ਤੇ ਦੋ ਮਹੀਨੇ ਸਾਨੂੰ ਕੁਝ ਪਤਾ ਨਹੀਂ ਲੱਗਾ।
ਕਿੱਦਾਂ ਪਤਾ ਲੱਗਾ ਵੀ ਡੈਥ ਹੋਈ ਹੈ?
ਮਤਲਬ ਕਿ ਕਿਸੇ ਨੇ ਫੋਨ ਵੀ ਨਹੀਂ ਕੀਤਾ ਕਿ ਤੁਹਾਡੇ ਭਰਾ ਦਾ ਹਾਲ ਹੈ ਤੇ ਇਦਾਂ ਹਾਲ ਆ। ਤੇ ਬਾਅਦ 'ਚ ਜਦੋਂ ਉਹਨਾਂ ਨੇ ਟਿਕਟੋਕ ਤੇ ਜਦੋਂ ਵੀਡੀਓ ਦੇਖੀ ਉਹ, ਤੇ ਅਸੀਂ ਵੀ ਹੈਰਾਨ ਰਹਿ ਗਏ, ਵੀਡੀਓ ਦੇਖ ਕੇ ਬਹੁਤ ਦੁੱਖ ਲੱਗਾ। ਤੇ ਅੱਜ ਸਾਰੇ ਪਰਿਵਾਰ ਦਾ ਸਹਿਮ ਦਾ ਮਾਹੌਲ ਹੈ ਇੱਥੇ।
ਨੇਪਾਲ ਵਿੱਚ ਹਾਲ ਹੀ ਵਿੱਚ ਆਏ ਹੜ੍ਹ ਤੇ ਜ਼ਮੀਨ ਖਿਸਕਣ ਕਾਰਨ ਮਰਨ ਵਾਲਿਆਂ ਦੀ ਗਿਣਤੀ 244 ਤੱਕ ਪਹੁੰਚ ਗਈ ਹੈ, ਜਦੋਂ ਕਿ 19 ਲੋਕ ਅਜੇ ਵੀ ਲਾਪਤਾ ਨੇ ਤੇ 179 ਜ਼ਖਮੀ ਹੋਏ ਨੇ। ਗ੍ਰਹਿ ਮੰਤਰਾਲੇ ਦੇ ਬੁਲਾਰੇ ਰਿਸ਼ੀ ਰਾਮ ਤਿਵਾੜੀ ਨੇ ਕਿਹਾ ਹੈ ਕਿ ਪ੍ਰਭਾਵਿਤ ਖੇਤਰਾਂ ਤੋਂ 17,174 ਲੋਕਾਂ ਨੂੰ ਬਚਾਇਆ ਗਿਆ ਤੇ ਬੰਦ ਕੀਤੇ ਰਾਜਮਾਰਗਾਂ ਨੂੰ ਬਹਾਲ ਕਰਨ ਅਤੇ ਰਾਹਤ ਪ੍ਰਦਾਨ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਉਹਨਾਂ ਕਿਹਾ ਕਿ ਸਰਕਾਰ ਸਥਾਨਕ ਪੱਧਰ ਤੇ ਪੀੜਤਾਂ ਦੇ ਵੇਰਵੇ ਇਕੱਠੇ ਕਰ ਰਹੀ ਹੈ ਤੇ ਤਸਦੀਕ ਤੋਂ ਬਾਅਦ ਅਸਥਾਈ ਰਿਹਾਇਸ਼ ਲਈ ਸਹਾਇਤਾ ਵੰਡੀ ਜਾਏਗੀ। ਸਥਾਨਕ ਅਧਿਕਾਰੀਆਂ ਨੇ ਪ੍ਰਭਾਵਿਤ ਪਰਿਵਾਰਾਂ ਨੂੰ ਪਹਿਲਾਂ ਹੀ ਭੋਜਨ ਤੇ ਹੋਰ ਜ਼ਰੂਰੀ ਚੀਜ਼ਾਂ ਮੁਹੱਈਆ ਕਰਵਾ ਦਿੱਤੀਆਂ ਨੇ। ਕਾਠਮੰਡੂ ਪੋਸਟ ਦੀ ਰਿਪੋਰਟ ਅਨੁਸਾਰ ਸਰਕਾਰ ਨੇ ਜ਼ਿਲ੍ਹਾ ਆਫਤ ਪ੍ਰਬੰਧਨ ਵੰਡ ਰਾਹੀਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2 ਲੱਖ ਰੁਪਏ ਮੁਹੱਈਆ ਕਰਵਾਏ ਨੇ, ਜਿਸ ਨਾਲ ਹੁਣ ਤੱਕ 160 ਪਰਿਵਾਰਾਂ ਨੂੰ ਸਹਾਇਤਾ ਮਿਲ ਚੁੱਕੀ ਹੈ। ਤਿਵਾੜੀ ਨੇ ਵੀ ਦੱਸਿਆ ਕਿ ਕਾਵਰੇਪਲਾ ਚੌਂਕ 'ਚ ਸਭ ਤੋਂ ਵੱਧ 77 ਲੋਕਾਂ ਦੀ ਮੌਤ ਹੋਈ ਤੇ 59 ਪਰਿਵਾਰਾਂ ਨੂੰ ਰਾਹਤ ਰਾਸ਼ੀ ਮਿਲੀ ਹੈ।
ਕਲਕੱਤਾ ਦੇ ਆਰਜੀਕਰ ਮੈਡੀਕਲ ਕਾਲਜ ਤੇ ਹਸਪਤਾਲ 'ਚ ਵਿੱਤੀ ਬੇਨਿਯਮੀਆਂ ਦੇ ਮਾਮਲੇ ਦੀ ਜਾਂਚ ਕਰ ਰਹੇ ਸੀਬੀਆਈ ਅਧਿਕਾਰੀਆਂ ਨੂੰ ਇਸ ਬਾਰੇ ਖਾਸ ਜਾਣਕਾਰੀ ਮਿਲੀ ਹੈ ਕਿ ਕਿਵੇਂ ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼ ਆਪਣੇ ਹਾਊਸ ਸਟਾਫ ਆਸ਼ੀਸ਼ ਪਾਂਡੇ ਦੇ ਜ਼ਰੀਏ ਮੈਡੀਕਲ ਵਿਦਿਆਰਥੀਆਂ ਨੂੰ ਸਫਲਤਾ ਲਈ ਆਸਾਨੀ ਨਾਲ ਪੈਸੇ ਦੇਣ ਲਈ ਪ੍ਰਸ਼ਨ ਪੱਤਰ ਲੀਕ ਕਰਕੇ ਨਕਦੀ ਸਵੀਕਾਰ ਕਰਦਾ ਸੀ। ਭਾਰਤ ਪਹੁੰਚਦੇ ਹੀ ਮਾਲਦੀਵ ਦੇ ਸੀਬੀਆਈ ਵਿੱਤੀ ਬੇਨਿਯਮੀਆਂ ਤੇ ਜੂਨੀਅਰ ਡਾਕਟਰ ਨਾਲ ਜਬਰ ਜਨਾਹ ਤੇ ਹੱਤਿਆ ਦੋਵਾਂ ਮਾਮਲਿਆਂ 'ਚ ਘੋਸ਼ ਦੇ ਖਿਲਾਫ ਸਮਾਨਾਂਤਰ ਜਾਂਚ ਕਰ ਰਹੀ ਹੈ। ਜਾਂਚ ਅਧਿਕਾਰੀਆਂ ਨੇ ਪਾਂਡੇ ਨੂੰ ਵਿੱਤੀ ਬੇਨਿਯਮੀਆਂ ਦੇ ਮਾਮਲੇ ਵਿੱਚ ਵੀ ਹਿਰਾਸਤ 'ਚ ਲਿਆ। ਸੂਤਰਾਂ ਨੇ ਦੱਸਿਆ ਕਿ ਪਾਂਡੇ ਤੋਂ ਪੁੱਛਗਿੱਛ ਰਾਹੀਂ ਅਧਿਕਾਰੀਆਂ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਕਿ ਘੋਸ਼ ਮੈਡੀਕਲ ਵਿਦਿਆਰਥੀਆਂ ਦੀ ਪ੍ਰੀਖਿਆ ਵਿੱਚ ਸਫਲਤਾ ਲਈ ਪਾਂਡੇ ਦੀਆਂ ਸਿਫਾਰਸ਼ਾਂ ਤੇ ਕਿਸ ਤਰ੍ਹਾਂ ਨਿਰਭਰ ਸੀ। ਅਜਿਹੇ ਗੈਰ ਕਾਨੂੰਨੀ ਲੈਣ ਦੇਣ ਬਾਰੇ ਹੋਰ ਸੁਰਾਗ ਹਾਸਲ ਕਰਨ ਲਈ ਸੀਬੀਆਈ ਵੱਲੋਂ ਘੋਸ਼ ਤੇ ਪਾਂਡੇ ਦੇ ਬੈਂਕ ਖਾਤਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਪਿੰਡ ਮੂਸਾ ਦੀ ਸਰਪੰਚੀ ਤੇ ਵੀ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਇੱਕ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਹਮਾਇਤ ਵਾਲਾ ਉਮੀਦਵਾਰ ਡਾਕਟਰ ਬਲਜੀਤ ਸਿੰਘ, ਦੂਜੇ ਪਾਸੇ ਗੁਰਸ਼ਨ ਸਿੰਘ ਤੇ ਐਸਸੀ ਉਮੀਦਵਾਰ ਮੱਕੜ ਸਿੰਘ ਵੀ ਚੋਣ ਮੈਦਾਨ 'ਚ ਹੈ। ਪਿੰਡ ਦੇ ਲੋਕ ਆਪਣੇ ਪਿੰਡ ਦਾ ਸਰਪੰਚ ਕਿਹੋ ਜਿਹਾ ਚੁਣਨਾ ਚਾਹੁੰਦੇ ਨੇ, ਚੋਣ ਲੜ ਰਹੇ ਉਮੀਦਵਾਰ ਆਪਣੇ ਪਿੰਡ ਮੂਸਾ ਲਈ ਕੀ ਸੋਚ ਕੇ ਵੋਟਰਾਂ ਦੇ ਵਿੱਚ ਜਾ ਰਹੇ ਨੇ, ਇਸ ਸੰਬੰਧੀ ਸਰਪੰਚੀ ਦੇ ਉਮੀਦਵਾਰ ਤੇ ਪਿੰਡ ਦੇ ਲੋਕਾਂ ਨਾਲ ਖਾਸ ਗੱਲ ਹੋਈ। ਬੇਸ਼ੱਕ ਪਿੰਡ ਮੂਸਾ ਦੇ ਲੋਕ ਧੜੇਬੰਦੀ ਤੋਂ ਉੱਪਰ ਉੱਠ ਕੇ ਤੇ ਆਪਣੇ ਪਿੰਡ ਦੇ ਵਿਕਾਸ ਨੂੰ ਲੈ ਕੇ ਚੰਗੇ ਉਮੀਦਵਾਰ ਦੀ ਚੋਣ ਕਰਨ ਦੀ ਗੱਲ ਕਰ ਰਹੇ ਨੇ, ਪਰ ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਉਹਨਾਂ ਦੇ ਨੌਜਵਾਨ ਤੇ ਦੁਨੀਆ ਭਰ ਦੇ ਵਿੱਚ ਨਾਮ ਕਮਾਉਣ ਵਾਲੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੇ ਪਿੰਡ ਮੂਸਾ ਦਾ ਨਾਮ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਤੇ ਉਸੇ ਤਰ੍ਹਾਂ ਦਾ ਹੀ ਉਮੀਦਵਾਰ ਪਿੰਡ ਵਿੱਚੋਂ ਸਰਪੰਚੀ ਦੀ ਚੋਣ ਜਿੱਤੇ।
ਮੈਂ ਬਰਕਾ ਸਿੰਘ ਨੰਬਰਦਾਰ, ਸਾਡੇ ਪਿੰਡ ਦੇ 6 ਵਾਰਡਾਂ ਦੀ ਸਰਬਸੰਮਤੀ ਨਾਲ ਚੋਣ ਹੋ ਗਈ ਸੀ। ਮੈਂ ਬਰਕਾ ਸਿੰਘ ਨੰਬਰਦਾਰ, ਸਾਡੇ ਪਿੰਡ ਦੇ 6 ਵਾਰਡਾਂ ਦੀ ਸਰਬਸੰਮਤੀ ਨਾਲ ਚੋਣ ਹੋ ਗਈ ਸੀ। ਇਹ ਦੋ ਮੈਂਬਰਾਂ ਦਾ ਮਾੜਾ ਜਿਹਾ ਆਪਸ ਵਿੱਚ ਡਿਸਪਿਊਟ ਜਿਹਾ ਸੀ, ਬਸ ਉਹਦਾ ਸੈਟੀਸਫਾਈ ਕਰਨ ਵਾਸਤੇ ਅਸੀਂ ਪਿੰਡ 'ਚ ਆਪਦੇ ਪੱਧਰ ਤੇ VOTING ਕਰੀਏ। ਉਹਦੇ ਨਾਲ ਨਾਲੇ ਸਰਕਾਰ ਦਾ ਖਰਚਾ ਬਚਦਾ ਹੈ, ਨਾਲੇ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਸਾਡੇ ਪਿੰਡ ਨੂੰ ਮਿਲਣਗੀਆਂ। ਇਸੇ ਕਰਕੇ ਅਸੀਂ ਆਪ 'ਚ ਬੈਠ ਕੇ ਦੋਨਾਂ ਦੀ ਸਹਿਮਤੀ ਨਾਲ ਇੱਕ ਮੈਂਬਰ ਨੂੰ ਚੁਣਿਆ ਗਿਆ ਔਰ ਰਘਬੀਰ ਸਿੰਘ ਮਤਲਬ ਸਾਡੇ ਸਰਪੰਚ ਮੈਂਬਰ ਬਣਾਏ ਗਏ।
ਸਰਹੱਦੀ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਹਰਦੋਰਵਾਲ ਕਲਾਂ 'ਚ ਇੱਕ ਡੇਰੇ ਉੱਪਰ 6 ਤੋਂ 7 ਹਮਲਾਵਰ ਆਏ ਤੇ ਉਹਨਾਂ ਨੇ ਘਰ ਦੇ ਮੈਂਬਰਾਂ ਤੇ ਗੋਲੀਆਂ ਚਲਾਈਆਂ ਤੇ ਟਰੈਕਟਰ ਦੀ ਭੰਨਤੋੜ ਕੀਤੀ। ਇਹ ਘਟਨਾ ਦੀ ਸੂਚਨਾ ਮਿਲਦੇ ਹੀ ਮਾਲੇਵਾਲ ਪੁਲਿਸ ਚੌਂਕੀ ਦੇ incharge ASI Balwinder Singh police party ਸਮੇਤ ਮੌਕੇ ਤੇ ਪਹੁੰਚੇ ਤੇ ਉੱਥੇ ਚੱਲੇ ਤਿੰਨ ਰੌਂਦ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕੀਤੀ ਹੈ। ਇਸ ਸੰਬੰਧੀ ਪਰਿਵਾਰ ਦੇ ਮੈਂਬਰਾਂ ਦਵਿੰਦਰ ਸਿੰਘ ਤੇ ਰਾਜਵੀਰ ਪੁੱਤਰ ਜੰਗਾ ਸਿੰਘ ਤੇ ਬੀਬੀ ਹਰਦੀਪ ਕੌਰ ਪਤਨੀ ਦਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਖੇਤਾਂ ਤੋਂ ਵਾਪਸ ਘਰ ਆ ਰਹੇ ਸੀ ਕਿ ਰਸਤੇ 'ਚ ਕੁਝ ਨੌਜਵਾਨ ਉਹਨਾਂ ਨਾਲ ਖੈਬੜ ਗਏ ਤੇ ਕੁਝ ਸਮੇਂ ਬਾਅਦ ਹੀ ਉਹ ਨੌਜਵਾਨ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਆ ਕੇ ਉਹਨਾਂ ਵੱਲੋਂ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ, ਪਰ ਕਿਸਮਤ ਨਾਲ ਉਹ ਬਚ ਗਏ।
ਇਹਨਾਂ ਦਾ ਕੋਈ ਰਸਤੇ ਤੋਂ ਤਕਰਾਰ ਹੈ? ਪਹਿਲਾਂ ਅਸੀਂ ਮੌਕੇ
ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਕਿਹਾ ਕਿ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ। ਇਸ ਸੰਬੰਧੀ ਮੌਕੇ ਤੇ ਪਹੁੰਚੇ ਐਸਆਈ ਬਲਵਿੰਦਰ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਉਹ ਜਾਂਚ ਕਰ ਰਹੇ ਨੇ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਦਾ ਕੋਈ ਰਸਤੇ ਤੋਂ ਤਕਰਾਰ ਹੈ, ਪਰ ਅਸੀਂ ਮੌਕੇ ਤੇ ਪਹਿਲਾਂ ਰੇਡ ਕਰਨ ਚੱਲੇ ਆ, ਫਿਰ ਤੁਹਾਨੂੰ ਆਣ ਕੇ ਦੱਸ ਦਿੰਦੇ ਸਾਰੀ ਗੱਲ।
ਨਹੀਂ, ਖੋਲ ਬਰਾਮਦ ਹੋਏ ਆ?
ਖੋਲ ਬਰਾਮਦ ਹੋਏ ਤਿੰਨ ਖੋਲ।
ਅੰਮ੍ਰਿਤਸਰ ਵਿੱਚ ਲਗਾਤਾਰ ਲੁੱਟ ਦੀਆਂ ਵੱਧਦੀਆਂ ਵਾਰਦਾਤਾਂ ਨੂੰ ਦੇਖ ਕੇ ਪੁਲਿਸ ਵੀ ਹੁਣ ਸਤਰਕ ਹੋ ਚੁੱਕੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਪੁਲਿਸ ਚੌਂਕੀ ਵਿਜੇਨਗਰ ਅਧੀਨ ਆਉਂਦੇ ਇਲਾਕੇ 'ਚ ਇੱਕ ਲੜਕੀ ਦਾ ਮੋਬਾਈਲ ਫੋਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਹਰਕਤ 'ਚ ਆਉਂਦੇ ਸੀਸੀਟੀਵੀ ਕੈਮਰੇ ਦੇ ਹਵਾਲੇ ਤੇ ਮੋਬਾਈਲ ਚੋਰੀ ਕਰਨ ਵਾਲੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਪੁਲਿਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਫੜੇ ਗਏ ਆਰੋਪੀ ਦੀ ਪਹਿਚਾਣ ਸੂਰਜ ਕੁਮਾਰ ਵਜੋਂ ਹੋਈ ਹੈ। ਪੁਲਿਸ ਨੇ ਦੱਸਿਆ ਕਿ ਇਸ ਦਾ ਇੱਕ ਹੋਰ ਸਾਥੀ ਹੈ, ਜਿਸ ਦਾ ਨਾਮ ਪ੍ਰਿੰਸ ਵੇਰਕਾ ਹੈ, ਜਿਸ ਨੂੰ ਕਿ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਆਰੋਪੀਆਂ ਨੇ ਆਪਣੇ ਜੀਜੇ ਦੇ ਮੋਟਰਸਾਈਕਲ ਦੇ ਉੱਪਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਫੜੇ ਗਏ ਵਿਅਕਤੀ ਸੂਰਜ ਤੇ ਪਹਿਲਾਂ ਵੀ ਇੱਕ ਚੋਰੀ ਦਾ ਮਾਮਲਾ ਤੇ ਇੱਕ ਐਨਡੀਪੀਐਸ ਦਾ ਮਾਮਲਾ ਦਰਜ ਹੈ। ਪੁਲਿਸ ਨੇ ਦੱਸਿਆ ਕਿ ਆਰੋਪੀ ਨਸ਼ੇ ਦਾ ਵੀ ਆਦੀ ਹੈ। ਫਿਲਹਾਲ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਤੇ ਦੂਜੇ ਦੀ ਭਾਲ ਜਾਰੀ ਹੈ। ਮੋਗਾ ਪੁਲਿਸ ਨੇ ਨਾਜਾਇਜ਼ ਹਥਿਆਰ ਤਸਕਰੀ ਗੈਂਗ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ 7 ਹਥਿਆਰ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ 5 ਪਿਸਟਲ, 8 ਕਾਰਤੂਸ ਤੇ ਮੈਗਜ਼ੀਨ ਬਰਾਮਦ ਹੋਏ ਨੇ। ਦੱਸ ਦਈਏ ਕਿ ਮੁਲਜ਼ਮ ਵਿਦੇਸ਼ ਵਿੱਚ ਬੈਠੇ ਹਥਿਆਰ ਸਮਗਲਰ ਜੱਗਾ ਧੂਰਕੋਟ ਦੇ ਕਰੀਬੀ ਦੱਸੇ ਜਾ ਰਹੇ ਨੇ। ਜੱਗਾ ਧੂਰਕੋਟ ਲਾਰੈਂਸ ਬਿਸ਼ਨੋਈ ਗੈਂਗ ਨਾਲ ਵੀ ਸਬੰਧ ਰੱਖਦਾ ਹੈ, ਜਿਸ ਸੰਬੰਧੀ ਵਧੇਰੇ ਜਾਣਕਾਰੀ ਐਸਐਸਪੀ ਮੋਗਾ ਵੱਲੋਂ ਸਾਂਝੀ ਕੀਤੀ ਗਈ ਹੈ। ਮੁੱਢਲੀ ਪੁੱਛਗਿੱਛ ਦੌਰਾਨ ਪਾਇਆ ਗਿਆ ਕਿ ਇਹਨਾਂ ਪਾਸੋਂ ਬਰਾਮਦ ਨਾਜਾਇਜ਼ ਅਸਲੇ ਇਹ ਜਗਦੀਪ ਸਿੰਘ ਉਰਫ ਜੱਗਾ ਧੂੜਕੋਟ, ਸੁਖਦੀਪ ਸਿੰਘ ਅਤੇ ਹਰਜੋਤ ਸਿੰਘ ਉਰਫ ਨੀਲਾ ਦੇ ਕਹਿਣ ਤੇ ਗੁਜਰਾਤ ਦੇ ਕਿਸੇ ਅਣਪਛਾਤੇ ਵਿਅਕਤੀ ਪਾਸੋਂ ਲੈ ਕੇ ਆਏ ਸਨ। ਇਹਨਾਂ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਇਹਨਾਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਹੋਵੇਗੀ ਕਿ ਇਹਨਾਂ ਨੇ ਪਹਿਲਾਂ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ ਸਨ ਤੇ ਅੱਗੇ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕਰਨੀਆਂ ਨੇ।
ਜੱਗਾ ਧੂਰਕੋਟ ਦੀ ਗੈਂਗ ਦੇ ਨਾਲ ਤਾਲੁਕ ਰੱਖਦੇ ਹੈ। ਜੱਗਾ ਧੂਰਕੋਟ ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਐਸੋਸੀਏਟਿਡ ਹੈ। ਇਹ 7 ਦੋਸ਼ੀ ਹੈਗੇ। ਇਹਨਾਂ ਦੇ ਵਿੱਚ ਇੱਕ ਦੋਸ਼ੀ ਕਮਲਦੀਪ ਸਿੰਘ ਉਰਫ ਕਮਲ, ਉਹ 134 ਨੰਬਰ FIR 2022 ਦੀ ਬੱਧਨੀ ਕਲਾਂ ਥਾਣੇ ਦਾ, ਉਹਦੇ ਵਿੱਚ ਪੀਓ ਵੀ ਹੈ। ਬਾਕੀ ਜਿਹੜੇ ਅਕਿਊਜ਼ ਨੇ, ਉਹਨਾਂ ਦੀ ਡਿਟੇਲ ਤੁਹਾਨੂੰ ਅਸੀਂ ਦਿੱਤੀ ਹੈ। ਇਹਦੇ ਸੰਬੰਧ 'ਚ FIR number 79 ਥਾਣਾ ਮਹਿਣਾ ਦਰਜ ਕੀਤੀ ਹੈ। ਉਹਦੇ ਵਿੱਚ 111, 111 3, 111 4, 308 2, 308 4, 310 4, 4, 310 5 BNS ਸੈਕਸ਼ਨਾਂ ਦੇ ਅੰਡਰ ਅਸੀਂ FIR register ਕੀਤੀ ਹੈ। ਇਹ ਬੇਸਿਕਲੀ ਐਕਸਟੋਰਸ਼ਨ ਤੇ ਡਕੈਤੀ ਦੀ ਪਲੈਨਿੰਗ ਕਰਦੇ ਪਏ ਸੀ ਤੇ ਇਹਨਾਂ ਨੂੰ ਬੱਸ ਅੱਡੇ ਮਹਿਣੇ ਤੋਂ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ CIA ਦੀ ਟੀਮ ਨੇ ਕਾਬੂ ਕਰ ਲਿਆ। ਮੌਕੇ ਤੋਂ ਇਹਨਾਂ ਤੋਂ ਹਥਿਆਰ ਵੀ ਮਿਲ ਗਏ ਤੇ ਡਿਊਰਿੰਗ ਇਨਵੈਸਟੀਗੇਸ਼ਨ ਆਹ ਗੱਲ ਸਾਹਮਣੇ ਆਈ ਹੈ ਕਿ ਇਹ ਜੱਗਾ ਧੂਰਕੋਟ, ਜੋ ਕਿ ਹੁਣ ਵਿਦੇਸ਼ 'ਚ ਰਹਿ ਰਿਹਾ ਹੈ, ਉਹਦੇ ਕੰਟੈਕਟ 'ਚ ਸੀ ਤੇ ਉਹਦੇ ਕਹਿਣ ਤੇ ਹੀ ਮਤਲਬ ਕੋਈ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਫਿਰੌਤੀ ਦੀ ਵਾਰਦਾਤ ਨੂੰ ਤੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇੱਕ ਵੱਡੀ ਵਾਰਦਾਤ ਪ੍ਰੀਐਮਪਟ ਹੋ ਗਈ ਹੈ CIA staff ਦੀ ਮੁਸਤੈਦੀ ਦੇ ਨਾਲ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।